ਤੁਸੀਂ ਮਿੱਤਰੋ ਹੈਰਾਨ ਹੋ ਜਾਓਗੇ ਸੁਣ ਕੇ, ਮੈਂ ਟੂਰਨਾਮੈਂਟ ਤੇ ਜਾਣ ਵਾਸਤੇ ਸਵੇਰੇ ਚਾਰ ਵਜੇ ਤੁਰਿਆ ਮੋਟਰਸਾਈਕਲ ਤੇ, ਤੇ ਜਿਸ ਟੂਰਨਾਮੈਂਟ ਤੇ ਮੈਂ ਗਿਆ ਉਹ ਟੂਰਨਾਮੈਂਟ ਮੈਨੂੰ ਪਿਆ ਮੇਰੇ ਮੁਲਕ ਤੋਂ ਪੰਜ ਸੌ ਚੌਂਹਠ ਕਿਲੋਮੀਟਰ ਦੂਰ। ਆਜੋ ਫਿਰ ਵੀਡੀਓ ਨੂੰ ਐਂਡ ਤੱਕ ਦੇਖਿਓ, ਦੱਸਦੇ ਹਾਂ ਅੱਜ ਤੁਹਾਨੂੰ ਕਿੱਥੇ ਗਏ। ਚੰਗੀ ਤਰ੍ਹਾਂ ਰੈਡੀ ਹੋ ਕੇ ਕਿੱਟ ਦੇ ਵਿੱਚ ਪਾਈ ਆਪਾਂ ਨੇ ਆਪਣੀ ਕੋਸਟਿਊਮ ਤੇ ਹੋ ਗਏ ਟੂਰਨਾਮੈਂਟ ਤੇ ਜਾਣ ਵਾਸਤੇ ਆਪਾਂ ਰੈਡੀ। ਅੱਜ ਪਹਿਲੀ ਵਾਰ ਇੰਨੀ ਦੂਰ ਜਾਵਾਂਗੇ ਟੂਰਨਾਮੈਂਟ ਤੇ ਮੋਟਰਸਾਈਕਲ ਤੇ। ਪਵਿੱਤਰ ਬਾਈਬਲ ਦੇ ਵਿੱਚ ਅੱਜ ਮੈਂ ਪੜ੍ਹਿਆ, ਕਿਉਂਕਿ दुष्ट अपनी अभिलाषा पर घमंड करता है और लोभी परमेश्वर को त्याग देता है और उसका तिरस्कार करता है। दुष्ट अपने अभिमान के कारण कहता है कि वह लेखा नहीं लेने का, उसका पूरा विचार यही है कि कोई परमेश्वर है ही नहीं। ਫਿਰ ਬਾਈਕ ਸਟਾਰਟ ਕਰਕੇ ਬਾਈਕ ਤੇ ਚੰਗੀ ਤਰ੍ਹਾਂ ਮਾਰਿਆ ਕੱਪੜਾ। ਮੈਂ ਹਰ ਵੀਡੀਓ 'ਚ ਕਹਿਣਾ ਬਈ ਕਿਤੇ ਬਾਹਰ ਜਾਂਦੇ ਹੋ ਆਪਣਾ ਹੈਲਮਟ ਜ਼ਰੂਰ ਨਾਲ ਲੈ ਕੇ ਜਾਇਆ ਕਰੋ, ਕਿਉਂਕਿ ਇਹਦੇ ਵਿੱਚ ਆਪਣੀ ਹੀ ਸੇਫਟੀ ਹੈ ਬਾਈ। ਫਿਰ ਬਾਈਕ ਤੇ ਥੋੜੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚਦੇ ਹਾਂ ਗਿੱਦੜੈਣੀ ਪਿੰਡ ਅੱਠ ਵੱਜ ਕੇ ਤੇਈ ਮਿੰਟ ਤੇ। ਅਗਲੇ ਦਿਨ ਸਵੇਰੇ ਤਿੰਨ ਵੱਜ ਕੇ ਤੇਤੀ ਮਿੰਟ ਤੇ ਹੋ ਜਾਂਦੇ ਹਾਂ ਟੂਰਨਾਮੈਂਟ ਤੇ ਜਾਣ ਵਾਸਤੇ ਰੈਡੀ। ਸਹੀ ਚਾਰ ਵਜੇ ਤੁਰ ਪੈਂਦੇ ਹਾਂ ਮੋਟਰਸਾਈਕਲ ਤੇ, ਨਾਲ ਆਪਣੇ ਜਾ ਰਿਹਾ ਆਪਣਾ ਡਾਕਟਰ ਕਮੈਂਟੇਟਰ ਬੱਬੂ ਬਾਈ। ਬਾਈਕ ਤੇ ਕੁਝ ਘੰਟੇ ਸਫ਼ਰ ਕਰਨ ਤੋਂ ਬਾਅਦ ਅਸੀਂ ਰੁਕਦੇ ਹਾਂ ਇੱਕ ਥਾਂ ਤੇ ਕੁਝ ਖਾਣ ਪੀਣ ਲਈ। ਉੱਥੇ ਪੀਂਦੇ ਹਾਂ ਦੁੱਧ ਤੇ ਨਾਲ ਖਾਂਦੇ ਹਾਂ ਮੱਠੀ, ਕਿਉਂਕਿ ਭੁੱਖ ਲੱਗ ਰਹੀ ਸੀ।
ਤੇ ਲੋ ਮਿੱਤਰੋ, ਆਪਣੇ ਮੱਠੀ ਤੇ ਦੁੱਧ ਪੀ ਲਿਆ ਤੇ ਹੁਣ ਚੱਲਦੇ ਆਂ ਆਪਾਂ।
ਸੱਚੀ ਦੱਸਾਂ ਮਿੱਤਰੋ, ਮੈਂ ਪਹਿਲੀ ਵਾਰ ਇੰਨੀ ਦੂਰ ਟੂਰਨਾਮੈਂਟ ਤੇ ਗਿਆ ਬਾਈਕ ਤੇ। ਕੁਝ ਘੰਟੇ ਬਾਈਕ ਤੇ ਸਫ਼ਰ ਕਰਨ ਤੋਂ ਬਾਅਦ ਫਿਰ ਪਹੁੰਚਦੇ ਹਾਂ ਆਪਾਂ ਉਸ ਭਰਾ ਦੇ ਘਰ, ਜਿਸ ਭਰਾ ਨੇ ਆਪਾਂ ਨੂੰ ਟੂਰਨਾਮੈਂਟ ਤੇ ਬੁਲਾਇਆ ਹੈ। ਫਿਰ ਰੈਡੀ ਹੋ ਕੇ ਪਹੁੰਚਦੇ ਹਾਂ ਟੂਰਨਾਮੈਂਟ ਤੇ, ਕਬੱਡੀ ਸ਼ੋਅ ਮੈਚ ਪਿੰਡ ਸੋਹਲ ਤਰਨ ਤਾਰਨ। ਕਬੱਡੀ ਸ਼ੋਅ ਮੈਚ ਤੇ ਤੁਸੀਂ ਲੋਕਾਂ ਦਾ ਇਕੱਠ ਦੇਖ ਸਕਦੇ ਹੋ ਤੇ ਉਸ ਤੋਂ ਬਾਅਦ ਮੈਚ ਵੀ ਹੋ ਜਾਂਦੇ ਨੇ ਸ਼ੁਰੂ। ਫਿਰ ਥੋੜੀ ਦੇਰ ਬਾਅਦ ਗਰਾਊਂਡ ਦੇ ਵਿੱਚ ਆਪਾਂ ਦਿਖਾਉਂਦੇ ਹਾਂ ਆਪਣੀ ਪਰਫਾਰਮੈਂਸ। ਸਾਰੇ ਵੀਰ ਆਪਣੀ ਗੇਮ ਦੇਖ ਕੇ ਮਾਰਦੇ ਨੇ ਤਾੜੀਆਂ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੇ ਸਾਰੇ ਆਪਣੀ ਗੇਮ ਦੇਖ ਕੇ ਹੋ ਗਏ ਖੁਸ਼। ਮੈਨੂੰ ਬਹੁਤ ਖੁਸ਼ੀ ਹੋਈ ਕਬੱਡੀ ਸ਼ੋਅ ਮੈਚ ਦੇ ਵਿੱਚ ਆਪਣੀ ਗੇਮ ਦਿਖਾ ਕੇ। ਟੂਰਨਾਮੈਂਟ ਤੇ ਹੁੰਦਾ ਆਪਣਾ ਇੱਕ ਕੱਪ ਤੇ ਨਗਦ ਰਾਸ਼ੀ ਨਾਲ ਸਨਮਾਨ। ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਜਿਨ੍ਹਾਂ ਵੀਰਾਂ ਨੇ ਮੈਨੂੰ ਇੱਕ ਕੱਪ ਤੇ ਨਗਦ ਰਾਸ਼ੀ ਨਾਲ ਸਨਮਾਨ ਕਰਿਆ। ਉਸ ਤੋਂ ਬਾਅਦ ਮਿਲੇ ਆਪਾਂ ਨੂੰ ਆਪਣੀ ਵੀਡੀਓ ਦੇਖਣ ਵਾਲੇ ਸਾਰੇ ਭਰਾ। ਮੈਨੂੰ ਬਹੁਤ ਖੁਸ਼ੀ ਹੋਈ ਜੋ ਆਪਣੀ ਵੀਡੀਓ ਦੇਖਣ ਵਾਲੇ ਆਪਾਂ ਨੂੰ ਭਰਾ ਮਿਲਦੇ ਨੇ ਤੇ ਆਪਣੇ ਨਾਲ ਫੋਟੋ ਕਰਵਾਉਂਦੇ ਨੇ, ਤੇ ਆਪਾਂ ਹਰ ਇੱਕ ਭਰਾ ਨਾਲ ਪਿਆਰ ਨਾਲ ਤੇ ਸਤਿਕਾਰ ਨਾਲ ਮਿਲਦੇ ਹਾਂ। ਫਿਰ ਟੂਰਨਾਮੈਂਟ ਲਾ ਕੇ ਅਗਲੇ ਦਿਨ ਵਾਪਿਸ ਚੱਲਦੇ ਹਾਂ ਆਪਣੇ ਘਰ। ਕਿਵੇਂ ਲੱਗੀ ਵੀਡੀਓ, ਆਪਣਾ ਪਿਆਰਾ ਜਿਹਾ ਲਾਈਕ ਤੇ ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।